ਸਤਿ ਸ਼੍ਰੀ ਅਕਾਲ ਜੀ, Dainik Ujala ਦੇ ਵਿੱਚ ਤੁਹਾਡਾ ਸਾਰਿਆਂ ਦਾ ਇੱਕ ਵਾਰੀ ਫਿਰ ਤੋਂ ਸਵਾਗਤ। ਹਾਂ ਤੇ ਦੋਸਤੋ, ਅਸੀਂ ਅੱਜ ਗੱਲ ਕਰਾਂਗੇ ਨਸ਼ੇ ਨੂੰ ਲੈ ਕੇ। ਨਸ਼ਾ ਪੰਜਾਬ ਦੇ ਵਿੱਚ ਪੂਰੀ ਤਰ੍ਹਾਂ ਫੈਲਦਾ ਜਾ ਰਿਹਾ ਹੈ, ਪਰ ਕੁਝ ਇਮਾਨਦਾਰ ਅਫਸਰ ਇਸ ਗੰਦੇ ਨਸ਼ੇ ਨੂੰ ਖਤਮ ਕਰਨ ਦੀ ਕੋਸ਼ਿਸ਼ ਕਰ ਰਹੇ ਹਨ। ਕੱਲ AIG ਜਗਜੀਤ ਸਿੰਘ ਸਰੋਹਾ ਅਤੇ DSP Yogesh Kumar ਦੇ ਹੁਕਮਾਂ ਤੇ ਇਮਾਨਦਾਰੀ ਨਾਲ ਪਹਿਰਾ ਦਿੰਦੇ ਹੋਏ STF ਦੀ ਸਾਰੀ team, inspector Gopi Chand, ASI Amandeep Singh, senior constable Shahbaz, Sukhwinder Singh, Dhanjit Singh ਅਤੇ ਮਹਿਲਾ ਕਾਂਸਟੇਬਲ ਕੁਲਦੀਪ ਕੌਰ ਨੇ ਗੜਾ ਪੈਟਰੋਲ ਪੰਪ ਦੇ ਲਾਗੇ ਦੋ ਨਸ਼ਾ ਤਸਕਰ ਕਾਬੂ ਕੀਤੇ ਹਨ, ਜਿਨ੍ਹਾਂ ਦੇ ਕੋਲੋਂ 150 ਗ੍ਰਾਮ ਹੈਰੋਇਨ ਅਤੇ ਇੱਕ ਦੇਸੀ ਕੱਟਾ ਬਰਾਮਦ ਹੋਇਆ ਹੈ।
ਸਰ, ਅੱਜ ਤੁਸੀਂ ਦੋ ਯੁਵਕ ਫੜੇ ਆ, ਕੀ ਮਾਮਲਾ ਹੈ? ਜਾਣਕਾਰੀ ਦੇ ਦਿਓ।
ਅੱਜ ਸਾਡੀ ਪੁਲਿਸ ਪਾਰਟੀ STF Jalandhar range ਨੇ ਇੱਥੇ ਗੜਾ ਰੋਡ ਤੇ ਪੰਪ ਦੇ ਨੇੜੇ ਨਾ ਨਾਕਾ ਲਗਾਇਆ ਹੋਇਆ ਸੀ ਤੇ ਇਨਫੋਰਮੇਸ਼ਨ ਮਿਲੀ, ਕਿਸੇ ਨੇ ਇਨਫੋਰਮੇਸ਼ਨ ਦਿੱਤੀ ਕਿ ਦੋ ਵਿਅਕਤੀ ਜਿਹੜੇ ਹੈਗੇ ਆ ਹੈਰੋਇਨ ਦੀ ਸਪਲਾਈ ਦੇਣ ਆਏ ਕਿਤੋਂ ਆ ਰਹੇ ਆ ਤੇ ਉੱਥੇ ਖੜੇ ਆ ਜਲ ਘਰ ਦੇ ਮੂਹਰੇ ਤੇ ਉਹਨਾਂ ਨੂੰ ਸਾਡੀ ਪੁਲਿਸ ਪਾਰਟੀ ਨੇ ਗ੍ਰਿਫਤਾਰ ਕਰਕੇ ਤੇ ਉਹਨਾਂ ਕੋਲ 150 ਗ੍ਰਾਮ ਹੈਰੋਇਨ ਤੇ ਇੱਕ ਦੇਸੀ ਕੱਟਾ ਬਰਾਮਦ ਕੀਤਾ।
ਕਿੰਨੀ ਦੇਰ ਤੋਂ ਇਹਨੂੰ ਸਟੱਡੀ ਕਰ ਰਹੇ ਤੁਸੀਂ ਇਸ ਕੇਸ ਨੂੰ? ਇਨਫੋਰਮੇਸ਼ਨ ਅੱਜ ਹੀ ਮਿਲੀ ਜਾਂ ਪਹਿਲਾਂ ਵੀ ਇਹਦੇ ਬਾਰੇ ਕੁਝ ਜਾਣਕਾਰੀ ਸੀਗੀ ਤੁਹਾਨੂੰ?
ਨਹੀਂ, ਪਹਿਲਾਂ ਵੀ ਇਹਦੇ ਬਾਰੇ ਸ਼ਿਕਾਇਤਾਂ ਆਈਆਂ ਸੀਗੀਆਂ ਵੀ ਸਪਲਾਈ ਕਰਦੇ ਆ, ਬਟ ਅੱਜ ਸਾਡੀ ਪੁਲਿਸ ਪਾਰਟੀ ਨੇ ਉਹ ਇਨਫੋਰਮੇਸ਼ਨ ਮਿਲਣ ਤੇ ਇੱਥੇ ਨਾਕਾ ਲਗਾਇਆ ਹੋਇਆ।
ਸਰ, ਜਿਹੜੇ ਯੁਵਕ ਫੜੇ ਆ, ਇਹਨਾਂ ਦਾ ਨਾਮ ਕੀ ਹੈ, ਕਿੱਥੇ ਦੇ ਰਹਿਣ ਵਾਲੇ ਆ?
ਇੱਕ ਦਾ ਨਾਮ ਸੌਰਵ ਹੈ, ਸੌਰਵ ਪੁੱਤਰ ਬੂਆ ਦਾਸ, ਈਦਗਾਹ ਨਗਰ ਮੁਹੱਲਾ ਗੜਾ। ਤੇ ਦੂਸਰਾ ਹੈਗਾ ਸਾਹਿਲ, ਸਾਹਿਲ ਨਾਹਰ ਪੁੱਤਰ ਚੰਦਰ ਮੋਹਨ, ਮੰਡੀ ਰੋਡ, ਜਲੰਧਰ।
ਸਰ, ਕਿੰਨੇ ਸਮੇਂ ਤੋਂ ਜਿਹੜਾ ਇਹ ਕੰਮ
ਦੇਣਾ ਸੀ ਸੌਰਵ ਨੂੰ ਨਸ਼ਾ?
ਜਿਹੜਾ
ਸਾਹਿਲ
ਇਹ ਜਿਹੜੇ ਦੋ ਕੇਸ ਫੜੇ ਜਿਹੜੇ ਆਪਾਂ?
ਫਿਲਹਾਲ ਇਹ ਦੇਣ ਆਇਆ ਸੀਗਾ ਜੀ।
ਅੱਛਾ ਜੀ।
ਕੌਣ ਦੇਣ ਆਇਆ ਸੀਗਾ, ਕਿਹਨੂੰ?
ਇਹ ਸਾਹਿਲ ਹੀ ਦੇਣ ਆਇਆ ਸੀ ਜੀ। ਉਹਨਾਂ ਨੂੰ ਇੱਥੇ ਗ੍ਰਿਫਤਾਰ ਕਰ ਲਿਆ।
ਸਰ, ਜਦੋਂ ਤੁਸੀਂ ਮੌਕੇ ਦੇ ਉੱਤੇ ਪਹੁੰਚੇ ਹੋ ਇੱਥੇ, ਪਤਾ ਲੱਗਿਆ ਕਿ ਤੁਹਾਡੀ ਟੀਮ ਨੇ ਜਿਹੜਾ ਆ ਕਈ ਲੋਕਾਂ ਦੇ ਜਿਹੜਾ ਪਿੱਛਾ ਕੀਤਾ ਹੈ, ਲੇਕਿਨ ਉਹ ਭੱਜ ਗਏ।
ਕੋਈ ਹੋਰ ਵੀ ਫਰਾਰ ਹੋਏ ਇਸ ਮਾਮਲੇ 'ਚ?
ਨਹੀਂ, ਇਹ ਸਿਰਫ ਦੋ ਹੀ ਸੀਗੇ।
ਸਿਰਫ ਦੋ ਹੀ ਸੀਗੇ?
ਹਾਂ।
ਜੀ, ਕੀ ਕਾਰਵਾਈ ਕੀਤੀ ਜਾ ਰਹੀ ਹੈ ਜੀ?
ਕਾਰਵਾਈ ਸੀ ਹੁਣ ਮੈਂ ਇਨਵੈਸਟੀਗੇਸ਼ਨ ਕਰ ਰਿਹਾ ਹਾਂ ਤੇ ਜੋ ਵੀ ਅੰਡਰ ਸੈਕਸ਼ਨ ਲਾ ਕੇ ਤੇ ਇਹਨਾਂ ਤੋਂ ਪਰਚਾ ਦਰਜ ਕੀਤਾ ਜਾਊਗਾ ਤੇ ਅਗਲੀ
ਇਹ ਕੰਮ ਕੀ ਕਰਦੇ ਦੋਨੋਂ ਮੁੰਡੇ?
ਕੰਮ ਫਿਲਹਾਲ ਮੈਂ ਅਜੇ ਪੁੱਛ ਗਿੱਛ ਕਰ ਰਿਹਾ ਮੈਂ ਤੇ ਬਾਅਦ ਚ ਪਤਾ ਲੱਗੇਗਾ।
ਠੀਕ।
ਕਿੰਨੀ ਦੇਰ ਤੋਂ ਪੁੱਛਿਆ ਹੋਣਾ ਵੀ ਪਹਿਲਾਂ ਵੀ ਇਹਨਾਂ ਕੋਈ ਕੰਮ ਕਰ ਰਹੇ ਜਾਂ ਇਹ ਪਹਿਲਾ ਹੀ ਕੇਸ ਇਹਨਾਂ ਦਾ?
ਮੈਨੂੰ ਪਤਾ ਲੱਗਿਆ ਵੀ ਪਹਿਲਾਂ ਵੀ ਕੰਮ ਕਰ ਰਹੇ ਇਹ।
ਪਰਚੇ ਹੈਗੇ ਇਹਨਾਂ ਦੇ ਪਹਿਲਾਂ ਵੀ?
ਉਹ ਤਾਂ ਹੁਣ ਦੇਖਦੇ ਪਏ ਆ, ਜੋ ਵੀ ਅੱਗੇ ਆਏਗਾ ਇਨਵੈਸਟੀਗੇਸ਼ਨ 'ਚ ਉਹ ਸਾਹਮਣੇ ਕਰਾਂਗੇ।
ਠੀਕ ਹੈ, ਮਿਹਰਬਾਨੀ, ਸ਼ੁਕਰੀਆ ਜੀ। Dainik Ujala ਤੋਂ ਅਸ਼ੋਕ ਹਿੱਬਾ ਦੀ ਰਿਪੋਰਟ।